ਆਹ ਵੇਖੋ ਐਨੇ ਮਾਰੀ ਕਸਬਾ ਬਲਟੋਆ ਵਿੱਚ ਪ੍ਰੇਮ ਵਿਆਹ ਕਰਵਾਉਣ ਵਾਲੇ ਮੁੰਡੇ ਦੀ ਮਾਂ ਨੂੰ ਕੁੜੀ ਵਾਲਿਆਂ ਨੇ ਕੀਤਾ ਨਿਰਵਸਤਰ ਵੀਡੀਓ ਹੀ ਸੋਸ਼ਲ ਮੀਡੀਆ ਤੇ ਵਾਇਰਲ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਅਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਕੀ ਨਾਮ ਹੈ ਜੀ ਕਰਵਿੰਦਰ ਕਿਹੜਾ ਪਿੰਡ ਹੈ ਬਲਟੋਆ ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੇ ਜੀ ਮੇਰੇ ਗੱਲ ਪਏ ਆ ਕੇ ਪੰਜ ਜਣੇ ਠੀਕ ਆ ਕੁੜੀ ਮੁੰਡੇ ਦੀ ਗੱਲ ਸੀ ਮੇਰਨਾ ਮਤਲਬ ਨਹੀਂ ਕੋਈ ਇਹਨਾਂ ਦਾ ਅੱਤੀ ਪੱਕੀ ਪੈਨਦਾ ਮੈਂ ਆਪ ਦੀ ਭਾਜ ਨਾ ਸਕੇ ਜਾਨ ਬਚਾਈ ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ ਲੀੜੇ ਮੇਰੇ ਪਾੜੇ ਆ ਨਾਲਾ ਮੇਰਾ ਖੋਲਣ ਲੱਗੇ ਆ ਠੀਕ ਆ ਮੈਂ ਹੁਣ ਇਹੋ ਚਾਹਣੀ ਆ ਵੀ ਇਹ ਦੇਰ ਚ ਜਾਣੇ ਚਾਹੀਦੇ ਇਹ ਸਾਰੇ ਇਹ ਕਿੰਨਾਂ ਦੀ ਘਟਨਾ ਹੈ ਇਹ ਇੱਕ ਅਤਿ ਤ੍ਰੀਕ ਦੀ ਤੇ ਜਿਹੜੇ ਗੱਲ ਪਏ ਸੀਗੇ ਉਹ ਕਿੰਨੇ ਕ ਜਣੇ ਸੀਗੇ ਉਹ ਪੰਜ ਜਣੇ ਇੱਕ ਬੁੜੀ ਤੇ ਚਾਰ ਬੰਦੇ ਅੱਜ ਤੱਕ ਕੋਈ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਹੈ ਅਜੇ ਤਾਂ ਕੋਈ ਕਾਰਵਾਈ ਨਹੀਂ ਕੋਈ ਸਾਨੂੰ ਉਹਨਾਂ ਵਿਖਾਇਆ ਨਹੀਂ ਵੀ ਆ ਫੜੇ ਗਏ ਆ ਕੀਤੇ ਆ ਨਾ ਜਾਣੇ ਆ ਮੋੜਮ ਨੇ ਜਾਣੇ ਮੋੜਮ ਨੇ ਤੁਹਾਡੀ ਕੀ ਮੰਗ ਹੈ ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ ਚ ਜਾਣ ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜੀ ਇਹਨਾਂ ਨੂੰ ਕੋਈ ਨਹੀਂ ਪਾਉਂਦੇ ਉਹ ਲੋਰੀਏ ਕੁੱਟਮਾਰ ਹੋਈਏ ਕਪੜੇ ਫੜੇ ਗਏ ਕੀ ਬੱਟਾ ਕੀ ਕਰਦੇ ਉਹਨਾਂ ਦੇ ਜ਼ਿੰਮੇ ਨਹੀਂ ਹੈ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ ਤਾ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ 20 ਨੰਬਰ ਮਕਦਮਾ ਨੰਬਰ ਦਰਜ ਕੀਤਾ ਰੀਜ਼ਨ ਕੀ ਸੀ ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿ ਜੀ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ ਜੀਵਨਨਗਰ ਦੀ ਲੜਕੀ ਆ ਤੇ ਉਹਦੇ ਸਬੰਧ ਜਿਵੇਂ ਉਹ ਜਿਹੜੇ ਲੜਕੀ ਦੇ ਸੀਗੇ ਪਹਿਨ ਸੋਨਾਂ ਨੂੰ ਲਾਂਭਾ ਦੇਣ ਗਏ ਤਾਂ ਜਿੱਥੇ ਉਹਨਾਂ ਦੀ ਟੂਟੂ ਮਮਾ ਹੋ ਗਈ ਥੋੜੀ ਜੀ ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜ਼ਿਆਦਾ ਵਧ ਗਿਆ ਲੜਕੀ ਦੇ ਨੂੰ ਲੈ ਕੇ ਜੀ ਕੋਈ ਕੋਈ ਬੰਦੇ ਜਿਖਮ ਆ ਜੀ ਕਪੜੇ ਫੜਨ ਦੀ ਗੱਲ ਵੀ ਆ ਇਸ ਵੀਡੀਓ ਹਾਂ ਜੀ ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਮਿਊਲ ਸੀਗੀ ਤੇ ਚੁੰਨੀ ਲਿਵੇਟੀ ਹੋਈ ਸੀ ਦੋਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਰਹੀ ਬਣਾਤੀ ਹਾਂ ਜੀ ਪਰਚਾ ਦਰਜ ਹੋ ਰਿਹਾ ਹਾਂ ਜੀ ਇਸ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਕਿਉਂਕਿ ਜਿਹੜੇ ਘਰੋਂ ਭੱਜੇ ਹੋਏ ਆ ਕੀ ਨਾਮ ਹੈ ਪਛਾਣ ਕਿਹਨੇ ਕਿਉਂ ਕਿਹਨੇ ਜਾਣਦੇ ਹੋ ਤਾਂ ਕਿਹਨਾ ਟੋਟਲ 3 ਜਣੇ ਦੇ ਪਰਚਾ ਹੋਇਆ ਜੀ ਦੋ ਅਣਪਛਾਤੇ ਆ ਤੇ ਇਹਦੇ ਵਿੱਚ ਦੋ ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਾਤਾ ਤੇ ਪਰਚਾ ਦਰਜ ਹੋਇਆ ਹਾਂ ਜ